ਦਲਜੀਤ ਦੁਸਾਂਝ ਵੱਲੋਂ ਅਮਿਤਾਬ ਬਚਨ ਦੇ ਪੈਰੀ ਹੱਥ ਲਾਉਣ ਦਾ ਮੁੱਦਾ ਬਹੁਤ ਛਾਇਆ ਪਿਆ ਤੇ ਹੁਣ ਦਲਜੀਤ ਦੁਸਾਂਝ ਨੇ ਖੁਦ ਵੀ ਇਸ ਮੁੱਦੇ ਤੇ ਆਪਣਾ ਜਵਾਬ ਦਿੱਤਾ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਦਲਜੀਤ ਦੁਸਾਂਝ ਨੂੰ ਗਦਾਰ ਕਹਿ ਰਹੇ ਨੇ ਤੇ ਹੋਰ ਬਹੁਤ ਕੁਝ ਗਲਤ ਬੋਲ ਰਹੇ ਨੇ। ਹੁਣ ਆਪਾਂ ਅੱਜ ਇਹ ਜਾਣਨਾ ਹੈ, ਦਲਜੀਤ ਦੁਸਾਂਝ ਨੇ ਸਹੀ ਕੀਤਾ ਕਿ ਗਲਤ ਕੀਤਾ? ਦਲਜੀਤ ਦੁਸਾਂਝ ਨੇ ਪੈਰੀ ਹੱਥ ਲਾਉਣ ਤੋਂ ਬਾਅਦ ਹੁਣ ਜਿਹੜਾ ਜਵਾਬ ਦਿੱਤਾ ਹੈ, ਉਹ ਕਿੰਨਾ ਕੁ ਸਹੀ ਹੈ ਤੇ ਜਿਹੜੇ ਦਲਜੀਤ ਦੁਸਾਂਝ ਨੂੰ ਗਦਾਰ ਕਹਿ ਕੇ ਮੰਦਾ ਬੋਲ ਰਹੇ ਨੇ, ਉਹ ਕਿੰਨੇ ਕੁ ਸਹੀ ਨੇ? ਇਸ ਮੁੱਦੇ ਤੇ ਆਪਾਂ ਗੱਲ ਕਰਨੀ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਇਸ ਮੁੱਦੇ ਤੇ ਸੋਹਣੀ ਭਾਸ਼ਾ 'ਚ, ਬੰਦਿਆਂ ਵਾਲੀ ਭਾਸ਼ਾ 'ਚ ਜ਼ਰੂਰ ਲਿਖਿਓ। ਮੁੱਦਾ ਸਾਰਿਆਂ ਨੂੰ ਪਤਾ। ਪਿਛਲੇ ਦਿਨੀ ਦਲਜੀਤ ਦੁਸਾਂਝ ਜਿਹੜਾ ਕੌਣ ਬਣੇਗਾ ਕਰੋੜਪਤੀ ਅਮਿਤਾਬ ਬਚਨ ਵਾਲਾ ਸ਼ੋਅ ਆ, ਉਹਦੇ 'ਚ ਗਏ। ਜਦੋਂ ਉੱਥੇ ਦਲਜੀਤ ਦੁਸਾਂਝ ਗਿਆ ਤਾਂ ਜਦੋਂ ਅਮਿਤਾਬ ਬਚਨ ਨਾਲ ਸਾਹਮਣਾ ਹੋਇਆ ਤਾਂ ਸਭ ਤੋਂ ਪਹਿਲਾਂ ਦਲਜੀਤ ਦੁਸਾਂਝ ਨੇ ਝੁੱਕ ਕੇ ਉਹਦੇ ਪੈਰਾਂ ਵੱਲ ਹੱਥ ਵਧਾਏ। ਉਸ ਤੋਂ ਬਾਅਦ ਕੁਝ ਲੋਕਾਂ ਨੇ ਬਹੁਤ ਵੱਡਾ ਮੁੱਦਾ ਬਣਾਇਆ, ਦਲਜੀਤ ਦੁਸਾਂਝ ਨੂੰ ਗਦਾਰ ਕਿਹਾ, ਮੰਦਾ ਚੰਗਾ ਬੋਲਿਆ ਤੇ ਉਹਦੇ ਪਿੱਛੇ ਕਾਰਨ ਉਹ ਇਹ ਦੱਸ ਰਹੇ ਨੇ ਕਿ ਜਿਹੜਾ ਅਮਿਤਾਬ ਬਚਨ ਹੈ, ਦਿੱਲੀ ਦੇ 84 ਦੰਗਿਆਂ ਦੇ ਦੋਸ਼ ਜਿਹੜੇ ਆ, ਉਹ ਇਹਦੇ ਤੇ ਲੱਗਦੇ ਨੇ। ਕੁਝ ਲੋਕ ਇਹ ਕਹਿੰਦੇ ਨੇ ਕਿ 84 ਦੇ ਦੰਗਿਆਂ ਵੇਲੇ ਅਮਿਤਾਭ ਬਚਨ ਨੇ ਬਹੁਤ ਗਲਤ ਰੋਲ ਅਦਾ ਕੀਤਾ ਸੀ ਤੇ ਉਹਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਸੀ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ। ਇਸ ਕਰਕੇ ਸਿੱਧਾ ਹੀ ਦਲਜੀਤ ਦੁਸਾਂਝ ਨੂੰ ਕੁਝ ਲੋਕ ਗਦਾਰ ਤੇ ਹੋਰ ਕੁਝ ਕਹਿ ਰਹੇ ਨੇ। ਪਰ ਦਲਜੀਤ ਦੁਸਾਂਝ ਨੇ ਕੀ ਜਵਾਬ ਦਿੱਤਾ ਹੈ? ਦਲਜੀਤ ਦੁਸਾਂਝ ਨੇ ਕਿਹਾ, ਸ਼ੋਅ 'ਚ ਜਾਣ ਤੋਂ ਪਹਿਲਾਂ ਦਲਜੀਤ ਦੁਸਾਂਝ ਨੇ ਇਹ ਗੱਲ ਕਹਿਤੀ ਸੀ ਕਿ ਇਸ ਸ਼ੋਅ ਦੇ ਵਿੱਚ ਮੈਂ ਹੜ੍ਹ ਪੀੜਤਾਂ ਦੀ ਮਦਦ ਲਈ ਜਾ ਰਿਹਾ, ਬਹੁਤ ਮਹਿੰਗਾ ਸ਼ੋਅ ਹੈ, ਕਰੋੜਾਂ ਰੁਪਈਆ ਇਹਦੇ 'ਚ ਮਿਲਦਾ ਤੇ ਜਿੰਨੇ ਵੀ ਪੈਸੇ ਇਸ ਸ਼ੋਅ 'ਚੋਂ ਮੈਨੂੰ ਮਿਲਣਗੇ, ਉਹ ਸਾਰੇ ਮੈਂ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਦੇ ਦੇਣੇ ਨੇ। ਇਹ ਗੱਲ ਦਲਜੀਤ ਨੇ ਉੱਥੇ ਜਾਣ ਤੋਂ ਪਹਿਲਾਂ ਬੋਲ ਦਿੱਤੀ ਸੀ। ਦਲਜੀਤ ਦੁਸਾਂਝ ਗਿਆ, ਉਸ ਤੋਂ ਬਾਅਦ ਰੌਲਾ ਪਿਆ। ਉਸ ਤੋਂ ਬਾਅਦ ਦਲਜੀਤ ਨੇ ਫੇਰ ਸਫਾਈ ਦਿੱਤੀ ਹੈ। ਉਹ ਕਹਿੰਦਾ, ਦੇਖੋ, ਜੋ ਮਰਜ਼ੀ ਉਹ ਕਹਿੰਦਾ ਮੇਰੇ ਬਾਰੇ ਮੰਦਾ ਚੰਗਾ ਬੋਲੋ, ਪਰ ਮੈਂ ਤਾਂ ਸਿਰਫ ਸ਼ੋਅ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਗਿਆ ਸੀ, ਆਪਦੇ ਕਿਸੇ ਗਾਣੇ ਜਾਂ ਫਿਲਮ ਦੀ ਪ੍ਰਮੋਸ਼ਨ ਕਰਨ ਮੈਂ ਨਹੀਂ ਗਿਆ ਤੇ ਨਾ ਉੱਥੇ ਮੈਂ ਕੋਈ ਇਹੋ ਜੀ ਗੱਲ ਕੀਤੀ ਹੈ। ਹੁਣ ਹਕੀਕਤ ਕੀ ਹੈ? ਦੇਖੋ ਮਿੱਤਰੋ, ਆਪਾਂ ਜਿਹੜੇ ਪੰਜਾਬੀ ਲੋਕ ਆ ਨਾ, ਆਪਾਂ ਬਹੁਤ ਲਾਈ ਲੱਗ ਆ, ਮੰਨੋ ਚਾਹੇ ਨਾ ਮੰਨੋ, ਬੜੇ ਲਾਈ ਲੱਗ। ਮਿੰਟੋ ਮਿੰਟੀ ਆਪਾਂ ਦੂਜਿਆਂ ਨੂੰ ਸਰਟੀਫਿਕੇਟ ਜਾਰੀ ਕਰਨ ਲੱਗ ਪੈਂਦੇ ਆ ਤੇ ਯੂਨੀਵਰਸਿਟੀ ਬਣ ਜਾਂਦੇ ਆ। ਮਿੰਟੋ ਮਿੰਟੀ ਆਪਾਂ ਚੱਕ ਦੇ ਫੱਟੇ, ਕਮਾਲ ਕਰਤੀ ਤੇ ਮਿੰਟੋ ਮਿੰਟੀ ਗਦਾਰ ਤੇ ਫਲਾਣਾ ਤੇ ਢਿਮਕਾ, ਆਪਾਂ ਬੜਾ ਕੁਝ ਕਹਿ ਦਿੰਦੇ ਆ।
ਇਹ ਆਪਣੀ ਅਕਲ ਹੀ ਬੁੱਧੀ ਇੰਨੀ ਘੱਟ ਆ, ਆਪਾਂ ਨੂੰ ਵਿਸ਼ਲੇਸ਼ਣ ਕਰਨਾ ਹੀ ਨਹੀਂ ਆਉਂਦਾ। ਦਲਜੀਤ ਦੁਸਾਂਝ ਕੌਣ ਹੈ? ਦਲਜੀਤ ਦੁਸਾਂਝ ਇੱਕ ਮੁਨਾਫੇ ਵਾਸਤੇ ਕੰਮ ਕਰ ਰਿਹਾ ਇੱਕ ਕਲਾਕਾਰ ਹੈ ਔਰ ਜਿੱਦਾਂ ਦੀ ਮੁਨਾਫਾਖੋਰ ਇੰਡਸਟਰੀ ਚੱਲ ਰਹੀ ਹੈ, ਚਾਹੇ ਉਹ ਗੀਤਾਂ ਦੀ ਤੇ ਚਾਹੇ ਫਿਲਮਾਂ ਦੀ, ਉਹਦੇ ਵਿੱਚ ਇੱਕ ਪ੍ਰੋਫਿਟ ਲਈ ਕੰਮ ਕਰਨ ਵਾਲਾ ਗਾਇਕ ਦਲਜੀਤ ਦੁਸਾਂਝ ਹੈ। ਗਲਤੀ ਉਹਨਾਂ ਦੀ ਹੈ ਪਹਿਲਾਂ ਵੀ, ਜਿਹੜੇ ਦਲਜੀਤ ਦੁਸਾਂਝ ਨੂੰ ਮਿੰਟੋ ਮਿੰਟੀ ਇੰਜ ਮੰਨ ਲੈਂਦੇ ਆ ਜਾਂ ਕਿਸੇ ਹੋਰ ਨੂੰ ਵੀ, ਵੀ ਉਹ ਪਤਾ ਨਹੀਂ ਕੀ ਬਹੁਤ ਵੱਡਾ ਪਰੋਪਕਾਰੀ ਕੋਈ ਰੱਬ ਬਣ ਗਿਆ ਹੋਵੇ। ਬਹੁਤ ਸਾਰੇ ਗਾਇਕਾਂ ਤੇ ਕਲਾਕਾਰਾਂ ਬਾਰੇ ਤੇ ਬਹੁਤ ਸਾਰੇ ਰਾਜ ਨੇਤਾਵਾਂ ਬਾਰੇ ਸਾਡੇ ਲੋਕ ਮਿੰਟੋ ਮਿੰਟੀ ਇਹ ਭਰਮ ਪਾਲ ਲੈਂਦੇ ਨੇ ਵੀ ਸ਼ਾਇਦ ਉਹ ਕਿਸੇ ਨਿੱਕੀ ਜਿਹੀ ਇੱਕ ਗੱਲ ਕਰਨ ਕਰਕੇ ਵੀ ਬਹੁਤ ਵੱਡਾ ਕੋਈ ਉਹ ਧਰਮਾਤਮਾ ਜਾਂ ਮਹਾਪੁਰਖ ਬਣ ਗਿਆ ਹੋਵੇ। ਤੇ ਇਸੇ ਤਰ੍ਹਾਂ ਹੀ ਦਲਜੀਤ ਦੁਸਾਂਝ ਨੂੰ ਕੁਝ ਲੋਕਾਂ ਨੇ ਪਹਿਲਾਂ ਐਵੇਂ ਹੀ ਮਹਾਪੁਰਖ ਸਮਝੀ ਰੱਖਿਆ। ਦਲਜੀਤ ਦੁਸਾਂਝ ਇੱਕ ਚੰਗਾ ਕਲਾਕਾਰ ਹੈ, ਇੱਕ ਚੰਗਾ ਗਾਇਕ ਹੈ, ਗਾਇਕੀ ਤੇ ਉਹਦੀ ਚੰਗੀ ਪਕੜ ਹੈ, ਕਲਾਕਾਰੀ ਉਹਦੀ ਬੜੀ ਵਧੀਆ, ਮਤਲਬ ਮੰਝਿਆ ਹੋਇਆ ਕਲਾਕਾਰ ਆ, ਪਰ ਉਹ ਹਰ ਤਰ੍ਹਾਂ ਦੀ ਫਿਲਮ ਤੇ ਹਰ ਤਰ੍ਹਾਂ ਦੇ ਗੀਤ ਕਰ ਲੈਂਦਾ। ਜਿਹੜਾ ਵੀ ਗੀਤ ਤੇ ਫਿਲਮ ਉਹਨੂੰ ਲੱਗਦੀ ਹੈ ਕਿ ਇਹਦੇ ਚੋਂ ਪ੍ਰੋਫਿਟ ਤੇ ਮੁਨਾਫਾ ਵਧੀਆ ਆ ਸਕਦਾ, ਉਹੀ ਉਹ ਕਰ ਲੈਂਦਾ। ਤੇ ਇਹੀ ਵੱਡੀ ਗਿਣਤੀ ਕਲਾਕਾਰ ਤੇ ਗਾਇਕ ਜਿਹੜੇ ਆ ਉਹ ਕਰਦੇ ਨੇ। ਤਾਂ ਸਾਡੀ ਹੀ ਇਹ ਪ੍ਰੋਬਲਮ ਹੈ, ਅਸੀਂ ਮਿੰਟੋ ਮਿੰਟੀ ਕਿਸੇ ਨੂੰ ਮਹਾਪੁਰਖ ਤੇ ਮਿੰਟੋ ਮਿੰਟੀ ਬਾਅਦ ਦੇ ਵਿੱਚ ਮੰਦਾ ਬੋਲਣ ਲੱਗ ਪੈਂਦੇ ਆ। ਇਹ ਸਾਨੂੰ ਪਹਿਲਾਂ ਵਿਸ਼ਲੇਸ਼ਣ ਕਰਨਾ ਚਾਹੀਦਾ। ਵੇਖੋ, ਜੇ ਤਾਂ ਦਲਜੀਤ ਨੇ ਫਿਲਮ ਬਣਾਤੀ ਪੰਜਾਬ 84, ਤਾਂ ਅਸੀਂ ਉਦੋਂ ਉਹਨੂੰ ਮਹਾਪੁਰਸ਼ ਸਮਝਣ ਲੱਗ ਪਏ। ਫਿਲਮ ਦਲਜੀਤ ਨੇ ਇਸੇ ਲਈ ਬਣਾਈ ਸੀ ਵੀ ਕਿਹੜਾ ਵਿਸ਼ਾ ਚੱਲੇਗਾ। ਦਲਜੀਤ ਨੇ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ ਗਾਇਆ ਤੇ ਉਸੇ ਹੀ ਦਲਜੀਤ ਨੇ ਕੁਝ ਹੋਰ ਗੀਤ ਇਦਾਂ ਦੇ ਵੀ ਗਾਏ ਜਿਨ੍ਹਾਂ ਦੇ ਆਧਾਰ ਤੇ ਫਿਰ ਲੋਕ ਉਹਨੂੰ ਮਹਾਪੁਰਖ ਸਮਝਣ ਲੱਗ ਪਏ। ਗੱਲ ਇਕੱਲੇ ਦਲਜੀਤ ਦੀ ਨਹੀਂ ਮੈਂ ਕਰ ਰਿਹਾ, ਗੱਲ ਮੈਂ ਬਰੀਕੀ ਨਾਲ ਕਰ ਰਿਹਾ ਵੀ ਸਾਡੀ ਅਕਲ ਦਾ ਕੀ ਦਿਵਾਲੀਆਪਣ ਹੈ। ਸਾਡੇ ਅਸਲ 'ਚ ਅਸੀਂ ਵਿਸ਼ਲੇਸ਼ਣ ਕਰਨ ਤੇ ਅਸੀਂ ਸਿੱਟੇ ਕੱਢਣ ਦੇ ਸਮਰੱਥ ਨਹੀਂ ਹਾਂ। ਮੈਂ ਤਾਂ ਤੁਹਾਡੇ ਨਾਲੋਂ ਵੀ ਕਮਲਾ ਜਿਹਾ ਬੰਦਾ। ਔਰ ਜੇਕਰ ਦਲਜੀਤ ਨੇ ਕਿਸਾਨੀ ਅੰਦੋਲਨ 'ਚ ਇੱਕ ਅੱਧਾ ਬਿਆਨ ਦੇ ਦਿੱਤਾ ਤਾਂ ਅਸੀਂ ਚੱਕ ਫੱਟੇ ਦਿੱਤੇ ਵੀ ਮਹਾਪੁਰਖ ਬਣਾਤਾ। ਤੇ ਜੇਕਰ ਬਾਅਦ ਦੇ ਵਿੱਚ ਦਲਜੀਤ ਨੇ ਜਿਹੜਾ ਪੰਜਾਬ ਤੇ ਪੰਜਾਬ ਸ਼ਬਦ ਨੂੰ ਵੱਖਰੇ ਤਰੀਕੇ ਨਾਲ ਲਿਖਣ ਦੀ ਗੱਲ ਕਰਤੀ ਤਾਂ ਅਸੀਂ ਮਹਾਪੁਰਖ ਬਣਾਤਾ। ਤੇ ਜੇ ਦਲਜੀਤ ਨੇ ਅੱਗੇ ਇੱਕ ਵਾਰੀ ਮੋਦੀ ਨੂੰ ਮਿਲਿਆ ਸੀ, ਉਦੋਂ ਵੀ ਉਹੀ ਗਲਤ ਬਿਆਨਬਾਜ਼ੀ, ਤੇ ਜੇ ਹੁਣ ਅਮਿਤਾਬ ਬਚਨ ਨੂੰ ਮਿਲ ਰਿਹਾ ਤੇ ਤਾਂ ਗਲਤ ਬਿਆਨਬਾਜ਼ੀ। ਮਤਲਬ ਸਾਡਾ ਕੋਈ ਸਟੈਂਡ ਹੀ ਨਹੀਂ, ਸਾਡਾ ਕੋਈ ਵਿਸ਼ਲੇਸ਼ਣ ਹੀ ਨਹੀਂ ਹੈਗਾ, ਇਹ ਸਾਡਾ ਫਾਲਟ ਹੈ। ਹੁਣ ਦਲਜੀਤ ਨੇ ਜੋ ਕੀਤਾ, ਜੇਕਰ ਦਲਜੀਤ ਦੀ ਗੱਲ ਸੁਣੀਏ ਤਾਂ ਪਿਆਰਿਓ ਉਹਦੀ ਭਾਵਨਾ ਮੈਨੂੰ ਤਾਂ ਠੀਕ ਲੱਗੀ ਹੈ। ਜੋ ਉਹਨੇ ਕਿਹਾ ਵੀ ਮੈਂ ਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਗਿਆ ਸੀ, ਜੇ ਉਹ ਨਾ ਜਾਂਦਾ ਫਿਰ ਕੀ ਆਪਾਂ ਕਿੱਲਾ ਪੱਟ ਲੈਂਦੇ, ਫਿਰ ਕੀ ਕਰਦੇ?
ਫਿਰ ਕੁਛ ਨਹੀਂ ਸੀ ਹੋਣਾ ਨਾ। ਦਲਜੀਤ ਜੇ ਉੱਥੇ ਗਿਆ ਤਾਂ ਦਲਜੀਤ ਜਿਹੜੇ ਮਕਸਦ ਨੂੰ ਦੱਸ ਕੇ ਗਿਆ ਸੀ ਹੜ੍ਹ ਪੀੜਤਾਂ ਦੀ ਮਦਦ ਲਈ, ਉਹ ਉਦੇਸ਼ ਮਾੜਾ ਨਹੀਂ, ਉਹ ਚੰਗਾ। ਔਰ ਉਹ ਉਸ ਉਦੇਸ਼ ਨੂੰ ਮੁੱਖ ਰੱਖ ਕੇ ਗਿਆ। ਵਾਕਈ ਉਹਨੇ ਉੱਥੇ ਜਾ ਕੇ ਕੋਈ ਆਪਦੇ ਗੀਤ, ਫਿਲਮ ਦੀ ਪ੍ਰਮੋਸ਼ਨ ਤਾਂ ਨਹੀਂ ਕੀਤੀ। ਦੂਜੇ ਨੰਬਰ ਤੇ ਦਲਜੀਤ ਨੇ ਕਿਹਾ ਕਿ ਉਹ ਮੇਰੇ ਤੋਂ ਸੀਨੀਅਰ ਕਲਾਕਾਰ ਆ ਤੇ ਮੈਂ ਉਹਦੇ ਪੈਰ ਛੂਹੇ ਨੇ। ਯਾਰ ਦੇਖੋ, ਇੱਕ ਚੰਗੇ ਸੰਸਕਾਰੀ ਮਾਂ ਪਿਓ ਦਾ ਜਿਹੜਾ ਧੀ ਪੁੱਤ ਆ ਨਾ, ਉਹ ਜਦੋਂ ਵੀ ਉਹਦੇ ਕੋਈ ਪਿਓ ਦਾਦੇ ਦੀ ਉਮਰ ਦਾ ਵਿਅਕਤੀ ਉਹਨੂੰ ਮਿਲੇ ਤਾਂ ਉਹ ਯਾਰ ਝੁੱਕ ਕੇ ਪੈਰ ਛੂਹ ਸਕਦਾ ਜਾਂ ਨਿਮਰਤਾ ਨਾਲ ਬੁਲਾ ਸਕਦਾ। ਇਹਦੇ ਵਿੱਚ ਜੇ ਕੋਈ ਇਹ ਕਹਿੰਦਾ ਵੀ ਆਹ ਤੇ ਜੂੰ ਤੇ ਫਲਾਨ ਤੇ ਢਿਮਕ, ਅਸਲ 'ਚ ਸਾਡੀ ਮੱਤ ਦੀ ਘਾਟ ਆ। ਸਾਨੂੰ ਕਿਹਾ ਤਾਂ ਇਹ ਗਿਆ ਕਿ ਸਾਡਾ ਮਨ ਨੀਵਾਂ ਹੋਣਾ ਚਾਹੀਦਾ ਤੇ ਮੱਤ ਉੱਚੀ ਹੋਣੀ ਚਾਹੀਦੀ ਆ, ਪਰ ਅਸੀਂ ਮੱਤ ਕਈ ਵਾਰ ਨੀਵੀਂ ਕਰ ਲੈਂਦੇ ਆ ਤੇ ਮਨ ਨੂੰ ਹੰਕਾਰ ਨਾਲ ਭਰ ਲੈਂਦੇ ਆ ਵੀ ਹਾਏ ਹਾਏ ਝੁੱਕ ਕਿਉਂ ਗਿਆ। ਵੇਖੋ, ਜਿਹੜੇ ਦੋਸ਼ ਅਮਿਤਾਭ ਬਚਨ ਤੇ ਕੁਝ ਲੋਕ ਲਾਉਂਦੇ ਨੇ, ਵੇਖੋ, ਹੋ ਸਕਦਾ ਹੈ ਕਿ ਦਲਜੀਤ ਦੁਸਾਂਝ ਨਿਊ ਜਨਰੇਸ਼ਨ ਦਾ ਮੁੰਡਾ ਹੈ, 84 ਵੇਲੇ ਉਹਨੂੰ ਕੋਈ ਬਹੁਤੀ ਹੋਸ਼ ਨਹੀਂ ਸੀ, ਉਦੋਂ ਉਹ ਨਿੱਕਾ ਜਿਹਾ ਜਵਾਕ ਹੋਣਾ, ਜਾਂ ਹੋ ਸਕਦਾ ਉਹਦਾ ਜਨਮ ਉਸ ਤੋਂ ਬਾਅਦ ਦਾ, ਮੈਨੂੰ ਜਨਮ ਦਾ ਨਹੀਂ ਪਤਾ ਉਹਨਾਂ ਦੇ, ਪਰ ਹੋ ਸਕਦਾ ਦਲਜੀਤ ਨੂੰ ਇਹ ਗੱਲ ਪਹਿਲਾਂ ਕਦੇ ਨਾ ਪਤਾ ਹੋਵੇ ਬਈ ਅਮਿਤਾਭ ਬਚਨ ਦਾ ਨਾਮ ਵੀ ਜੁੜਦਾ ਰਿਹਾ ਉਧਰ। ਪਰ ਇੱਕ ਗੱਲ ਹੈ, ਅੱਜ ਤੱਕ ਅਮਿਤਾਭ ਬਚਨ ਦੇ ਉੱਪਰ ਕੋਈ 84 ਦੇ ਮਾਮਲਿਆਂ ਨਾਲ ਜੁੜ ਕੇ ਕੋਈ ਕੇਸ ਚੱਲਿਆ ਜਾਂ ਉਹਦੇ ਖਿਲਾਫ ਕੋਈ ਗਵਾਹਾਂ ਨੇ ਸ਼ਿਕਾਇਤਾਂ ਕੀਤੀਆਂ ਜਾਂ ਅਦਾਲਤਾਂ 'ਚ ਕੇਸ ਕੀਤੇ ਆ? ਸੁਣੀ ਇਹ ਗੱਲ ਮੈਂ ਵੀ ਨਹੀਂ, ਸਿੱਧੀ ਗੱਲ, ਸਾਫ਼ ਗੱਲ, ਮੈਂ ਵੀ ਪਹਿਲੀ ਵਾਰੀ ਸੁਣਦਾ ਪਿਆ ਵੀ ਅਮਿਤਾਭ ਬਚਨ ਦਾ ਨਾਮ ਵੀ ਉਧਰ ਜੁੜਦਾ। ਹੁਣ ਜੇਕਰ ਉਹਦੇ ਤੇ ਕਿਸੇ ਨੇ ਇਸ ਤਰ੍ਹਾਂ ਕੁਝ ਕੀਤਾ ਹੀ ਨਾ ਹੋਵੇ, ਉਹਦੇ ਤੇ ਕੇਸ ਨਾ ਕੀਤਾ ਹੋਵੇ, ਸ਼ਿਕਾਇਤਾਂ ਨਾ ਕੀਤੀਆਂ ਹੋਣ, ਕੋਈ ਗਵਾਹ ਨਾ ਲੱਗੇ ਹੋਣ, ਤਾਂ ਫਿਰ ਹੋ ਸਕਦਾ ਦਲਜੀਤ ਨੂੰ ਇੰਜ ਲੱਗਦਾ ਹੋਵੇ ਕਿ ਯਾਰ ਇਹਦੇ ਤੇ ਕੋਈ ਸ਼ਾਇਦ ਦੋਸ਼ ਨਹੀਂਗਾ। ਅਗਲੀ ਗੱਲ ਦੇਖੋ, ਮੈਂ ਇੱਥੇ ਇੱਕ ਗੱਲ ਸਾਫ਼ ਕਹਿਣਾ, ਅਮਿਤਾਭ ਬਚਨ ਫਿਲਮ ਇੰਡਸਟਰੀ ਦਾ ਇੱਕ ਸੀਨੀਅਰ ਐਕਟਰ ਤੇ ਕਲਾਕਾਰ ਹੈ ਤੇ ਦਲਜੀਤ ਦੁਸਾਂਝ ਨਵੀਂ ਪੀੜ੍ਹੀ ਦਾ। ਜਿਵੇਂ ਪੰਜਾਬ ਦੇ ਕਲਾਕਾਰ ਗੁਰਦਾਸ ਮਾਨ ਨੂੰ ਆਪਣਾ ਬਹੁਤ ਵੱਡਾ ਥਾਂ ਦਿੰਦੇ ਨੇ, ਉਹਨੂੰ ਬਾਬਾ ਗੁਰਦਾਸ ਕਹਿੰਦੇ ਨੇ, ਕਈ ਬਾਬਾ ਜੀ ਕਹਿੰਦੇ, ਸਾਰੇ ਹੀ ਗਾਇਕ। ਇਸੇ ਤਰ੍ਹਾਂ ਜਿਹੜੇ ਕਲਾਕਾਰ ਨੇ ਨਾ ਨਵੇਂ, ਉਹ ਸਾਰੇ ਅਮਿਤਾਭ ਬਚਨ ਨੂੰ ਬਹੁਤ ਵੱਡਾ ਥਾਂ ਦਿੰਦੇ ਨੇ ਤੇ ਉਹਨੂੰ ਵੱਡਾ ਮੰਨ ਕੇ ਸਤਿਕਾਰ ਦਿੰਦੇ ਨੇ। ਅਸੀਂ ਮਾੜੀ ਮਾੜੀ ਗੱਲ ਤੇ ਕਿਸੇ ਨੂੰ ਮਹਾਪੁਰਖ ਦੇ ਸਰਟੀਫਿਕੇਟ ਤੇ ਮਾੜੀ ਮਾੜੀ ਗੱਲ ਤੇ ਅਸੀਂ ਪਛੰਡੇ ਮਾਰਨ ਲੱਗ ਪੈਂਦੇ ਆ। ਇਹ ਠੀਕ ਨਹੀਂ ਗੀਆਂ ਸਾਡੀਆਂ ਗੱਲਾਂ। ਔਰ ਮੈਂ ਇੱਕ ਗੱਲ ਹੋਰ ਨੋਟ ਕੀਤੀ ਹੈ, ਜਿਸ ਤਰੀਕੇ ਦੇ ਨਾਲ ਅਸੀਂ ਜਿਹੜੇ ਲੋਕ ਬਹੁਤਾ ਜ਼ਿਆਦਾ ਇਹਨਾਂ ਗੱਲਾਂ ਤੇ ਰੌਲਾ ਪਾਉਂਦੇ ਨੇ, ਉਹਨਾਂ ਦੀ ਆਪਦੀ ਕੁਰਬਾਨੀ ਕੀ ਆ ਸਿੱਖੀ ਲਈ, ਕੌਮ ਲਈ ਤੇ ਪੰਜਾਬ ਲਈ?
ਉਹ ਜ਼ਿਆਦਾਤਰ ਉਹੀ ਨੇ ਜਿਹੜੇ ਭੇਸ ਨੂੰ ਵੱਧ ਤਵੱਜੋ ਦਿੰਦੇ ਆ ਤੇ ਵਿਚਾਰਧਾਰਾ ਨੂੰ ਘੱਟ। ਗੁਰੂ ਸਾਹਿਬਾਨਾਂ ਨੇ ਇੱਕ ਸਾਨੂੰ ਪਹਿਰਾਵਾ ਵੀ ਦਿੱਤਾ, ਬਾਣਾ ਵੀ ਦਿੱਤਾ, ਉਹ ਵੀ ਸਤਿਕਾਰਯੋਗ ਹੈ, ਪਰ ਇੱਕ ਬਾਣੀ ਵੀ ਦਿੱਤੀ ਹੈ, ਇੱਕ ਵਿਚਾਰਧਾਰਾ ਤੇ ਫਲਸਫਾ ਵੀ ਦਿੱਤਾ। ਬਹੁਤ ਸਾਰੇ ਮੈਂ ਇਹੋ ਜਿਹੇ ਵੀ ਕਈ ਵੇਖੇ ਨੇ, ਤੁਸੀਂ ਵੀ ਬਹੁਤ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਇਕੱਲੇ ਭੇਸ ਬਣਾਏ ਹੋਏ ਨੇ ਤੇ ਬਾਣਾ ਪਾਇਆ ਹੋਇਆ, ਪਰ ਬਾਣੀ ਤੋਂ ਟੁੱਟੇ ਹੋਏ ਆ, ਵਿਚਾਰ ਤੋਂ ਟੁੱਟੇ ਹੋਏ ਆ। ਗੁਰਬਾਣੀ ਤਾਂ ਗੱਲ ਕਰਦੀ ਹੈ, ਨਾਨਕ ਨੀਵਾਂ ਜੋ ਚੱਲੇ ਲਾਗੇ ਨਾ ਤਾਤੀ ਵਾਓ। ਤੇ ਗੋਡੇ ਗੋਡੇ ਹੰਕਾਰ ਨਾਲ ਜਿਹੜੇ ਭਰੇ ਨੇ, ਨੀਵਾਂ ਹੋ ਕੇ ਚੱਲਣਾ ਉਹਨਾਂ ਨੂੰ ਕਿਤੇ ਕਦੇ ਆਉਂਦਾ ਹੀ ਨਹੀਂ, ਉਹਨਾਂ ਦੇ ਕਿੱਲਾ ਹੀ ਇੱਥੇ ਰਹਿੰਦਾ। ਉਹ ਇਹਨਾਂ ਗੱਲਾਂ ਤੇ ਜ਼ਿਆਦਾ ਰੌਲਾ ਪਾਉਂਦੇ ਨੇ। ਜਿਹੜਾ ਬੰਦਾ ਗੁਰੂ ਸਾਹਿਬਾਨਾਂ ਦੀ ਸੋਚ ਵਿਚਾਰਧਾਰਾ ਨਾਲ ਜੁੜਿਆ, ਉਹ ਤਾਂ ਨਿਮਰਤਾ ਨਾਲ ਭਰਿਆ ਹੁੰਦਾ, ਨਿਮਾਣੇਪਨ ਨਾਲ ਭਰਿਆ ਹੁੰਦਾ। ਜਿੱਥੇ ਕਿਤੇ ਜ਼ਬਰ ਧੱਕਾ ਹਕੂਮਤਾਂ ਕਰਦੀਆਂ ਨੇ, ਉੱਥੇ ਉਹ ਫਿਰ ਬੋਲਦਾ। ਉਹ ਆਮ ਜੇ ਸਧਾਰਨ ਜੇ ਇਕੱਲੇ ਇਕੱਲੇ ਬੰਦਿਆਂ ਤੇ ਬਹੁਤਾ ਨਹੀਂ ਤਿੰਗਦਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਕਿਸੇ ਵੀ ਆਮ ਬੰਦੇ ਨਾਲ ਕੋਈ ਵੀ ਨਿੱਜੀ ਲੜਾਈ ਨਹੀਂ ਲੜੀ, ਚਾਹੇ ਉਹਨਾਂ ਨੂੰ ਕੋਈ ਮੰਦਾ ਚੰਗਾ ਹੀ ਬੋਲ ਗਿਆ ਹੋਵੇ। ਆਮ ਲੋਕਾਂ ਨਾਲ ਉਹਨਾਂ ਨੇ ਕੋਈ ਲੜਾਈ ਨਹੀਂ ਲੜੀ, ਹਕੂਮਤਾਂ ਨਾਲ, ਸਰਕਾਰਾਂ ਨਾਲ ਉਹਨਾਂ ਨੇ ਮੱਥੇ ਲਾਏ। ਗੁਰੂ ਨਾਨਕ ਦੇਵ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਤੇ ਗੁਰੂ ਹਰਗੋਬਿੰਦ ਸਾਹਿਬ ਹੋਰਾਂ ਨੇ ਉਸ ਵਕਤ ਦੇ ਜਿਹੜੇ ਜਹਾਂਗੀਰ ਵਰਗੇ ਸੀ ਉਹਨਾਂ ਨਾਲ ਲੜਾਈਆਂ ਲੜੀਆਂ, ਤੇ ਜਿਹੜੇ ਸਾਡੇ ਸਾਹਿਬ ਗੁਰੂ ਗੋਬਿੰਦ ਸਿੰਘ ਵਰਗੇ ਸੀ ਉਹਨਾਂ ਨੇ ਔਰੰਗਜ਼ੇਬ ਵਰਗਿਆਂ ਤੇ ਸੂਬਾ ਸਰਹੰਦ ਵਰਗਿਆਂ ਨਾਲ ਲੜਾਈਆਂ ਲੜੀਆਂ। ਆਮ ਬੰਦੇ ਨਾਲ ਤਾਂ ਉਹ ਕਦੀ ਲੜੇ ਹੀ ਨਹੀਂ, ਉਲਝੇ ਹੀ ਨਹੀਂ। ਤੇ ਇੱਥੇ ਬੜੇ ਨੇ ਜਿਹੜੇ ਆਮ ਜਿਹੇ ਬੰਦਿਆਂ ਨਾਲ ਉਲਝੀ ਜਾਂਦੇ ਨੇ ਤੇ ਐਂ ਬਣੇ ਹੋਏ ਨੇ ਵੀ ਜਿਵੇਂ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ। ਸੋ ਗੁਰੂ ਸਾਹਿਬਾਨਾਂ ਦੀ ਸੋਚ ਨੂੰ, ਵਿਚਾਰਧਾਰਾ ਨੂੰ, ਸਿੱਖਿਆ ਨੂੰ ਲੱਖ ਵਾਰ ਪ੍ਰਣਾਮ ਕਰਦੇ ਹਾਂ, ਮੱਥਾ ਟੇਕਦੇ ਹਾਂ। ਪਰ ਦਲਜੀਤ ਦੁਸਾਂਝ ਦੇ ਮੁੱਦੇ ਦੇ ਉੱਪਰ ਮੈਨੂੰ ਲੱਗਦਾ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਸੋਚਣ ਦੀ ਲੋੜ ਹੈ, ਕਿਉਂਕਿ ਦਲਜੀਤ ਦੁਸਾਂਝ, ਮੇਰੇ ਖਿਆਲ ਨਾਲ ਉਹਨਾਂ ਨੇ ਕਦੇ ਇਹ ਦਾਅਵਾ ਨਹੀਂ ਕੀਤਾ ਦਲਜੀਤ ਦੁਸਾਂਝ ਨੇ ਵੀ ਮੈਂ ਕੋਈ ਖਾਲਸਾ ਜਾਂ ਮੈਂ ਕੋਈ ਬਹੁਤ ਵੱਡਾ ਸਿੰਘ ਹੈ, ਆਹ ਤਾਂ ਦਾਅਵਾ ਹੀ ਨਹੀਂ ਕੀਤਾ। ਉਹ ਤਾਂ ਇੱਕ ਕਲਾਕਾਰ ਹੈ, ਉਹ ਤਾਂ ਇਹ ਵੀ ਗੀਤ ਗਾਉਂਦਾ ਹੈ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ ਤੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਤਾਂ ਗਾਉਂਦਾ, ਉਹ ਤਾਂ ਸਾਰਾ ਕੁਝ ਗਾਉਂਦਾ ਹੈ। ਉਹ ਐਕਟਰ ਹੈ, ਉਹ ਕਲਾਕਾਰ ਹੈ, ਉਹ ਸਿੰਗਰ ਹੈ, ਉਹ ਗਾਇਕ ਹੈ। ਦਲਜੀਤ ਦੇ ਬਹੁਤ ਸਾਰੇ ਐਸੇ ਗੀਤ ਨੇ ਜਿਨ੍ਹਾਂ ਨਾਲ ਮੈਂ ਨਿੱਜੀ ਤੌਰ ਤੇ ਸਹਿਮਤ ਨਹੀਂ ਹਾਂ। ਸ਼ਰਾਬਾਂ ਨੂੰ ਪ੍ਰਮੋਟ ਕਰਨ ਵਾਲੇ ਔਰ ਲੱਖ 28 ਕੁੜੀ ਦਾ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਮੈਨੂੰ ਐ ਲੱਗਦੇ ਨੇ। ਕਈ ਟਾਈਮ ਦੇ ਉੱਪਰ ਜਦੋਂ ਅਕਲ ਦੀ ਘਾਟ ਸੀ ਉਦੋਂ ਉਹਨਾਂ ਗੀਤਾਂ ਨੂੰ ਸੁਣ ਸੁਣ ਲਈਦਾ ਸੀ, ਪਰ ਜਿਵੇਂ ਜਿਵੇਂ ਬੁੱਧੀ ਵਧੀ ਹੈ, ਤੁਹਾਡੇ ਵਰਗੇ ਭਰਾਵਾਂ ਤੋਂ, ਭੈਣਾਂ ਤੋਂ ਸਿੱਖਿਆ, ਤਾਂ ਇੰਜ ਲੱਗਿਆ ਕਿ ਸਮਾਜ ਦੇ ਵਿੱਚ ਯਾਰ ਮਿਆਰੀ ਸਿੰਗਿੰਗ ਆਉਣੀ ਚਾਹੀਦੀ ਆ। ਗੀਤ ਸਤਿੰਦਰ ਸਰਤਾਜ ਨੇ ਵੀ ਗਾਏ ਨੇ, ਉਹ ਕਿਹੜਾ ਮੈਨੂੰ ਰਿਸ਼ਵਤ ਦੇ ਕੇ ਜਾਂਦਾ ਹੈ, ਪਰ ਉਹਦੇ ਗੀਤ ਬਹੁਤ ਵਧੀਆ ਨੇ, ਮਿਆਰੀ ਨੇ। ਹੋਰ ਕਈ ਸਿੰਗਰ ਨੇ ਜਿਨ੍ਹਾਂ ਨੇ ਬੜਾ ਚੰਗਾ ਗਾਇਆ, ਚੱਕਵਾਂ ਨਹੀਂ ਗਾਇਆ, ਲੋਕਾਂ ਨੇ ਸੁਣਿਆ ਉਹਨਾਂ ਨੂੰ, ਚੰਗੇ ਗੀਤਾਂ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ ਨਾ। ਪਰ ਜੇ ਸਿੰਗਰ ਵੀ ਗਲਤ ਗੀਤ ਗਾਉਂਦੇ ਨੇ ਤਾਂ ਉਹਨਾਂ ਦੇ ਜਿਹੜੇ ਲੱਖਾਂ ਕਰੋੜਾਂ 'ਚ ਵਿਊ ਹੁੰਦੇ ਨੇ, ਉਹ ਸੁਣਦਾ ਕੌਣ ਹੈ ਬਈ? <laughs> ਕੀ ਗੋਰੇ ਸੁਣਦੇ ਨੇ? ਕੀ ਕੀਨੀਆ ਵਾਲੇ ਸੁਣਦੇ ਨੇ? ਯੁਗਾਂਡਾ ਵਾਲੇ ਸੁਣਦੇ ਨੇ? ਕੌਣ ਸੁਣਦਾ ਹੈ? ਓਏ ਆਪਾਂ ਪੰਜਾਬੀ ਸੁਣਦੇ ਆ ਭਰਾਵੋ ਉਹਨਾਂ ਨੂੰ। ਆਪਾਂ ਆਪਣੀ ਵੀ ਥੋੜੀ ਬਹੁਤ ਸੁਮੱਤ ਵੱਲ ਝਾਤੀ ਮਾਰੀਏ ਵੀ ਅਸੀਂ ਕਿੱਥੇ ਖੜੇ ਆ। ਕੋਈ ਵੀ ਗਲਤ ਚੀਜ਼ ਜੇ ਸਮਾਜ ਦੇ ਵਿੱਚ ਫੈਲਦੀ ਹੈ, ਤਾਂ ਉਹਦੇ ਵਿੱਚ ਸਾਡੀ ਸਾਈਕੀ ਦਾ, ਸਾਡੀ ਸੋਚ ਦਾ ਵੱਡਾ ਰੋਲ ਹੈ। ਤੇ ਜਿਹੜੇ ਵੀਰ ਜ਼ਿਆਦਾ ਬੋਲਦੇ ਨੇ, ਉਹਨਾਂ ਨੂੰ ਚਾਹੀਦਾ ਕਿ ਪਹਿਲਾਂ ਇਹਨਾਂ ਚੀਜ਼ਾਂ ਨੂੰ ਪੂਰਾ ਪਾਸੇ ਕਰਨ ਆਪਣੇ ਆਪ ਤੋਂ। ਔਰ ਖਾਸ ਕਰ ਨਿਮਰਤਾ ਤੇ ਨਿਮਾਣਾਪਣ, ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ।" ਇਹ ਸਾਨੂੰ ਸਮਝਣਾ ਚਾਹੀਦਾ ਅਰਥ ਕੀ ਨੇ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਨਾਨਕ ਨੀਵਾਂ ਜੋ ਚੱਲੇ, ਲਾਗੇ ਨਾ ਤਾਤੀ ਵਾਉ।" ਅਸੀਂ ਗੱਲ ਗੱਲ ਤੇ ਤੀਂਗੜ, ਆਪ ਤੋਂ ਮਾੜਾ ਵੇਖ ਕੇ ਰੋਹਬ ਮਾਰਦੇ ਹਾਂ ਤੇ ਤਕੜੀਆਂ ਸਰਕਾਰਾਂ ਤੇ ਹਕੂਮਤਾਂ ਵਾਰੀ ਅਸੀਂ ਚੁੱਪ ਕਰ ਜਾਂਦੇ ਹਾਂ। ਇਹ ਠੀਕ ਨਹੀਂ ਗੀ, ਇਹ ਪਹੁੰਚ ਠੀਕ ਨਹੀਂ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।